ਸਟਾਰਟ ਵੀਰੇ।
ਹਾਈ ਕੋਰਟ ਦੇ ਜੱਜ ਦੇ ਘਰੋਂ ਨੋਟਾਂ ਦੇ ਢੇਰ ਸਾਹਮਣੇ ਆਏ ਨੇ। ਨੋਟ ਨੇ ਜਿਹੜੇ ਉਹ ਸੜੇ ਹੋਏ ਨੇ, ਬੋਰੀਆਂ ਦੇ ਵਿੱਚ ਅੱਧ ਸੜੇ ਨੋਟ ਦੇਖੇ ਗਏ ਨੇ। ਤਸਵੀਰਾਂ ਜਨਤਕ ਹੋ ਗਈਆਂ ਨੇ। ਹਾਈ ਕੋਰਟ ਤੇ ਇਸ ਜੱਜ ਦੇ ਘਰੋਂ ਕਥਿਤ ਤੌਰ ਤੇ ਇਸ ਤਰ੍ਹਾਂ ਦੀ ਹਾਲਤ ਵਿੱਚ ਨੋਟਾਂ ਦੇ ਜਿਹੜੇ ਢੇਰ ਨੇ ਉਹ ਬਰਾਮਦ ਹੋਏ ਨੇ। ਤਾਂ 5-500 ਦੇ ਨੋਟ ਦੱਸੇ ਜਾ ਰਹੇ ਨੇ। ਜੱਜ ਦਾ ਨਾਮ ਜਸ਼ਵੰਤ ਵਰਮਾ ਦੱਸਿਆ ਜਾ ਰਿਹਾ ਹੈ। ਜਾਣਕਾਰੀ ਮੁਤਾਬਿਕ ਦਿੱਲੀ ਹਾਈ ਕੋਰਟ ਦੇ ਜੱਜ ਜਸ਼ਵੰਤ ਵਰਮਾ ਦੇ ਘਰੋਂ ਕਥਿਤ ਤੌਰ ਤੇ ਸੜੇ ਹੋਏ ਨੋਟਾਂ ਦੇ ਢੇਰ ਬਰਾਮਦ ਹੋਏ ਨੇ। ਅੱਧ ਸੜੇ ਨੋਟਾਂ ਦੀਆਂ ਜਿਹੜੀਆਂ ਬੋਰੀਆਂ ਨੇ ਉਹ ਦੇਖੀਆਂ ਗਈਆਂ ਨੇ। ਤਸਵੀਰਾਂ ਵੀ ਜਨਤਕ ਹੋ ਗਈਆਂ ਨੇ। ਤਾਂ ਜਾਂਚ ਦੇ ਹੁਕਮ ਹੋਏ ਨੇ। ਵੱਡੀ ਖਬਰ ਹੈ, ਦਿੱਲੀ ਹਾਈ ਕੋਰਟ ਦੇ ਜਸਟਿਸ ਜਸ਼ਵੰਤ ਸ਼ਰਮਾ ਦੇ ਘਰੋਂ, ਵਰਮਾ ਦੇ ਘਰੋਂ ਜੋ ਨਕਦੀ ਸੀ ਉਸ ਦੀਆਂ ਤਸਵੀਰਾਂ ਨੇ ਉਹ ਜਨਤਕ ਹੋ ਗਈਆਂ ਨੇ। ਦਿੱਲੀ ਹਾਈ ਕੋਰਟ ਦੇ ਚੀਫ ਜਸਟਿਸ ਡੀਕੇ ਉਪਾਧਿਆਏ ਨੇ ਅੰਦਰੂਨੀ ਜਾਂਚ ਤੋਂ ਬਾਅਦ 21 ਮਾਰਚ ਨੂੰ ਰਿਪੋਰਟ ਸੁਪਰੀਮ ਕੋਰਟ ਨੂੰ ਸੌਂਪ ਦਿੱਤੀ ਸੀ। ਸੁਪਰੀਮ ਕੋਰਟ ਨੇ 22 ਮਾਰਚ ਦੀ ਦੇਰ ਰਾਤ ਰਿਪੋਰਟ ਨੂੰ ਜਨਤਕ ਕੀਤਾ ਹੈ। ਇਸ ਦੇ ਨਾਲ ਹੀ ਤਿੰਨ ਤਸਵੀਰਾਂ ਵੀ ਜਾਰੀ ਕੀਤੀਆਂ ਗਈਆਂ ਨੇ। ਇਸ ਵਿੱਚ 500 ਰੁਪਏ ਦੇ ਸੜੇ ਹੋਏ ਨੋਟਾਂ ਦੇ ਬੰਡਲ ਨਜ਼ਰ ਆ ਰਹੇ ਨੇ। ਰਿਪੋਰਟ 'ਚ ਕਿਹਾ ਗਿਆ ਹੈ ਕਿ 14 ਮਾਰਚ ਨੂੰ ਜਸਟਿਸ ਦੇ ਘਰ 'ਚ ਅੱਗ ਲੱਗਣ ਤੋਂ ਬਾਅਦ ਫਾਇਰ ਬ੍ਰਿਗੇਡ ਦੀ ਟੀਮ ਉੱਥੇ ਪਹੁੰਚ ਗਈ ਸੀ। ਅੱਗ ਉੱਤੇ ਕਾਬੂ ਪਾਉਣ ਤੋਂ ਬਾਅਦ ਨੋਟਾਂ ਨਾਲ 4-5 ਅੱਧ ਸੜੀਆਂ ਬੋਰੀਆਂ ਬਰਾਮਦ ਹੋਈਆਂ। ਦੂਜੇ ਪਾਸੇ ਰਿਪੋਰਟ ਵਿੱਚ ਜਸਟਿਸ ਵਰਮਾ ਦਾ ਪੱਖ ਵੀ ਹੈ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਉਹਨਾਂ ਜਾਂ ਉਹਨਾਂ ਦੇ ਪਰਿਵਾਰ ਨੇ ਕਦੇ ਵੀ ਸਟੋਰ ਰੂਮ ਵਿੱਚ ਕੋਈ ਪੈਸਾ ਨਹੀਂ ਰੱਖਿਆ ਜਿੱਥੇ ਨੋਟਾਂ ਦੇ ਬੰਡਲ ਪਾਏ ਜਾਣ ਦੀ ਗੱਲ ਕਹੀ ਗਈ ਹੋਵੇ। ਤਾਂ ਇਹ ਇੱਕ ਅਜਿਹੀ ਖੁੱਲ੍ਹੀ ਥਾਂ ਹੈ ਜਿੱਥੇ ਸਾਰਿਆਂ ਨੇ ਆਉਣਾ ਜਾਣਾ ਹੈ, ਉਸ ਨੂੰ ਇਸ ਮਾਮਲੇ ਵਿੱਚ ਫਸਾਇਆ ਜਾ ਰਿਹਾ ਹੈ। ਤਾਂ ਯਸ਼ਵੰਤ ਵਰਮਾ, ਉਹਨਾਂ ਦੀ ਤਸਵੀਰ ਵੀ ਸਾਹਮਣੇ ਆਈ ਹੈ, ਜਿਨ੍ਹਾਂ ਦੇ ਉੱਤੇ ਦੋਸ਼ ਹੈ ਕਿ ਉਹਨਾਂ ਦੇ ਘਰੋਂ ਨੋਟਾਂ ਦੇ ਢੇਰ ਨੇ ਜਿਹੜੇ ਸੜੇ ਹੋਏ ਨੋਟਾਂ ਦੇ ਢੇਰ ਬਰਾਮਦ ਹੋਏ ਨੇ। ਅੱਗ ਲੱਗਣ ਤੋਂ ਬਾਅਦ ਫਾਇਰ ਬ੍ਰਿਗੇਡ ਦੀ ਟੀਮ ਨੂੰ ਇਹ ਚੀਜ਼ਾਂ ਬਰਾਮਦ ਹੋਈਆਂ ਨੇ। ਅੱਧ ਸੜੀਆਂ ਬੋਰੀਆਂ ਸੀ ਜਿਹੜੀਆਂ ਬਰਾਮਦ ਹੋਈਆਂ, ਜਿਨ੍ਹਾਂ ਵਿੱਚ 5-500 ਦੇ ਨੋਟ ਸੀ ਜਿਹੜੇ ਉਹ ਸੜੇ ਹੋਏ ਮਿਲੇ ਨੇ। ਹਾਲਾਂਕਿ ਇਸ ਵਿੱਚ ਜਸਟਿਸ ਨੇ ਆਪਣਾ ਪੱਖ ਵੀ ਦਿੱਤਾ। ਰਿਪੋਰਟ ਵਿੱਚ ਉਹਨਾਂ ਨੇ ਕਿਹਾ ਕਿ ਘਰ ਦੇ ਵਿੱਚ ਅਜਿਹੀ ਖੁੱਲ੍ਹੀ ਥਾਂ ਹੈ ਜਿੱਥੇ ਸਾਰਿਆਂ ਦਾ ਆਉਣਾ ਜਾਣਾ ਹੈ, ਇਸ ਮਾਮਲੇ ਵਿੱਚ ਉਹਨਾਂ ਨੂੰ ਫਸਾਇਆ ਜਾ ਰਿਹਾ ਹੈ। ਤਾਂ ਵੱਡੀ ਖਬਰ ਹੈ, ਪੈਸਿਆਂ ਦੇ ਢੇਰ ਨੇ ਜਿਹੜੇ ਉਹ ਦੇਖੇ ਗਏ ਨੇ। ਹਾਲਾਂਕਿ ਜਾਂਚ ਹੋਵੇਗੀ, ਪੜਤਾਲ ਹੋਵੇਗੀ, ਉਸ ਤੋਂ ਬਾਅਦ ਅਸਲ ਕਾਰਨ ਸਾਹਮਣੇ ਆਉਣਗੇ, ਪਰ ਜਸਟਿਸ ਵਰਮਾ ਆਪਣੇ ਆਪ ਨੂੰ ਨਿਰਦੋਸ਼ ਦੱਸ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਜਾਣਬੁੱਝ ਕੇ ਫਸਾਇਆ ਜਾ ਰਿਹਾ ਹੈ। ਦਿੱਲੀ ਹਾਈ ਕੋਰਟ ਦੇ ਜੱਜ ਨੇ ਜਸਟਿਸ ਜਸ਼ਵੰਤ ਵਰਮਾ, ਜਿਨ੍ਹਾਂ ਦੇ ਘਰੋਂ ਨਕਦੀ ਦੀਆਂ ਤਸਵੀਰਾਂ ਜਨਤਕ ਹੋਈਆਂ ਨੇ। ਕਥਿਤ ਤੌਰ ਤੇ ਉਹਨਾਂ ਦੇ ਘਰੋਂ ਸੜੇ ਹੋਏ ਨੋਟਾਂ ਦੇ ਬੰਡਲ ਯਾਨੀ ਕਿ ਬੋਰੀਆਂ ਨੇ ਜਿਹੜੀਆਂ ਉਹ ਮਿਲੀਆਂ ਨੇ। ਤਾਂ ਚੀਫ ਜਸਟਿਸ ਡੀਕੇ ਉਪਾਧਿਆਏ ਨੇ ਅੰਦਰੂਨੀ ਜਾਂਚ ਤੋਂ ਬਾਅਦ 21 ਮਾਰਚ ਨੂੰ ਰਿਪੋਰਟ ਸੁਪਰੀਮ ਕੋਰਟ ਨੂੰ ਸੌਂਪ ਦਿੱਤੀ ਸੀ। ਸੁਪਰੀਮ ਕੋਰਟ ਨੇ 22 ਮਾਰਚ ਦੀ ਦੇਰ ਰਾਤ ਨੂੰ ਰਿਪੋਰਟ ਨੂੰ ਜਨਤਕ ਕੀਤਾ। ਇਸ ਦੇ ਨਾਲ ਹੀ ਤਿੰਨ ਤਸਵੀਰਾਂ ਵੀ ਜਾਰੀ ਕੀਤੀਆਂ ਗਈਆਂ ਸਨ। ਇਸ ਵਿੱਚ 5-500 ਰੁਪਏ ਦੇ ਜਿਹੜੇ ਨੋਟ ਨੇ ਉਹਨਾਂ ਦੇ ਜਿਹੜੇ ਗੱਥੀਆਂ ਨੇ ਉਹ ਦੇਖੀਆਂ ਗਈਆਂ ਨੇ। ਰਿਪੋਰਟ ਵਿੱਚ ਕਿਹਾ ਗਿਆ ਹੈ ਕਿ 14 ਮਾਰਚ ਨੂੰ ਜਸਟਿਸ ਦੇ ਘਰ ਅੱਗ ਲੱਗਣ ਤੋਂ ਬਾਅਦ ਫਾਇਰ ਬ੍ਰਿਗੇਡ ਦੀ ਟੀਮ ਨੂੰ ਉੱਥੇ ਇਹ ਕੁਝ ਬਰਾਮਦ ਹੋਇਆ ਸੀ। ਪਹੁੰਚ ਗਈ ਸੀ ਜਦੋਂ ਟੀਮ, ਅੱਗ ਤੇ ਕਾਬੂ ਪਾਉਣ ਤੋਂ ਬਾਅਦ ਨੋਟਾਂ ਨਾਲ 4-5 ਅੱਧ ਸੜੀਆਂ ਬੋਰੀਆਂ ਸੀ ਜਿਹੜੀਆਂ ਬਰਾਮਦ ਹੋਈਆਂ ਸੀ, ਨੋਟਾਂ ਨਾਲ ਭਰੀਆਂ ਹੋਈਆਂ ਸੀ। ਜੋ ਦੂਜੇ ਪਾਸੇ ਰਿਪੋਰਟ ਵਿੱਚ ਜਸਟਿਸ ਵਰਮਾ ਦਾ ਵੀ ਪੱਖ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਜਾਣਬੁੱਝ ਕੇ ਫਸਾਇਆ ਜਾ ਰਿਹਾ। ਉਹਨਾਂ ਦੇ ਪਰਿਵਾਰ ਨੇ ਕਦੇ ਵੀ ਸਟੋਰ ਰੂਮ ਵਿੱਚ ਕੋਈ ਪੈਸਾ ਨਹੀਂ ਰੱਖਿਆ, ਜਿੱਥੇ ਨੋਟਾਂ ਦੇ ਬੰਡਲ ਪਾਏ ਜਾਣ ਦੀ ਗੱਲ ਕਹੀ ਗਈ ਹੈ। ਇਹ ਇੱਕ ਅਜਿਹੀ ਖੁੱਲ੍ਹੀ ਥਾਂ ਹੈ ਜਿੱਥੇ ਸਾਰਿਆਂ ਦਾ ਆਉਣਾ ਜਾਣਾ ਹੈ, ਸੋ ਉਸ ਨੂੰ ਇਸ ਮਾਮਲੇ ਦੇ ਵਿੱਚ ਫਸਾਇਆ ਜਾ ਰਿਹਾ। ਤਾਂ ਵੱਡੀ ਖਬਰ ਹੈ, ਦਿੱਲੀ ਹਾਈ ਕੋਰਟ ਦੇ ਜੱਜ ਦੇ ਉੱਤੇ ਗੰਭੀਰ ਦੋਸ਼ ਨੇ। ਉਹਨਾਂ ਦੇ ਘਰੋਂ ਨੋਟਾਂ ਦੇ ਢੇਰ ਮਿਲੇ ਨੇ। ਹਾਲਾਂਕਿ ਨੋਟ ਸੜੇ ਹੋਏ ਨੇ, ਕਥਿਤ ਤੌਰ ਤੇ ਦੋਸ਼ ਹੈ। ਪੜਤਾਲ ਹੋਵੇਗੀ ਅੱਗੇ ਅੱਗੇ, ਮਾਮਲੇ ਦੇ ਵਿੱਚ ਪਰਤਾਂ ਖੁੱਲਣਗੀਆਂ ਕਿ ਆਖਿਰ ਕਾਰਨ ਕੀ ਹੈ। ਤਾਂ ਹਾਈ ਕੋਰਟ ਦੇ ਜੱਜ ਦੇ ਘਰ ਦੀਆਂ ਤਸਵੀਰਾਂ ਨੇ। ਕਥਿਤ ਤੌਰ ਤੇ ਉਹਨਾਂ ਦੇ ਘਰੋਂ ਨੋਟਾਂ ਦੇ ਢੇਰ ਨੇ ਜਿਹੜੇ ਉਹ ਬਰਾਮਦ ਹੋਏ ਨੇ, ਨੋਟ ਸੀ ਜਿਹੜੇ ਉਹ ਸੜੇ ਹੋਏ ਨੇ। ਜਸਟਿਸ ਜਸ਼ਵੰਤ ਵਰਮਾ ਇਹਨਾਂ ਦਾ ਨਾਮ ਹੈ, ਜਿਨ੍ਹਾਂ ਦੇ ਉੱਤੇ ਇਹ ਦੋਸ਼ ਹੈ। ਤਾਂ ਵੱਡੀ ਖਬਰ ਹੈ। ਹਾਲਾਂਕਿ ਇਸ ਵਿੱਚ ਪੜਤਾਲ ਅੱਗੇ ਹੋਵੇਗੀ, ਕੀ ਕੁਝ ਸਾਹਮਣੇ ਆਉਂਦਾ ਨਿਕਲ ਕੇ ਉਹ ਜ਼ਰੂਰ ਦੇਖਣਾ ਹੋਵੇਗਾ। ਤਾਂ ਨੋਟ ਸੀ ਜਿਹੜੇ 5-500 ਦੇ ਦੱਸੇ ਜਾ ਰਹੇ ਨੇ, ਜੋ ਸੜੇ ਹੋਏ ਮਿਲੇ ਨੇ। 3 ਤੋਂ 4 ਬੋਰੀਆਂ ਦੱਸੀਆਂ ਜਾ ਰਹੀਆਂ ਨੇ ਜੋ ਅੱਧ ਸੜੀਆਂ ਮਿਲੀਆਂ ਨੇ। ਸੋ ਹੁਣ ਦੇਖਣਾ ਹੋਵੇਗਾ ਇਸ ਵਿੱਚ ਅੱਗੇ ਕੀ ਕੀ ਪਰਤਾਂ ਖੁੱਲਦੀਆਂ ਨੇ। ਤਾਂ ਹਾਈ ਕੋਰਟ ਦੇ ਜੱਜ ਦੇ ਉੱਤੇ ਇਸ ਤਰ੍ਹਾਂ ਦੇ ਇਲਜ਼ਾਮ ਲੱਗ ਜਾਣੇ, ਵੱਡੇ ਸਵਾਲ ਨੇ ਜਿਹੜੇ ਉਹ ਖੜੇ ਹੋ ਜਾਂਦੇ ਨੇ, ਕਿਉਂਕਿ ਜਿੱਥੋਂ ਨਿਆਂ ਮਿਲਣਾ ਹੁੰਦਾ, ਜਿਨ੍ਹਾਂ ਨੇ ਨਿਆਂ ਦੇਣਾ ਹੁੰਦਾ, ਜਦੋਂ ਉਹੀ ਦੋਸ਼ਾਂ ਦੇ ਵਿੱਚ ਘਿਰ ਜਾਣ ਤਾਂ ਆਮ ਲੋਕਾਂ ਦੀ ਜਿਹੜੀ ਚਿੰਤਾ ਹੈ ਜਿਹੜੀ ਉਹ ਜ਼ਰੂਰ ਵੱਧ ਜਾਂਦੀ ਹੈ ਕਿ ਆਖਰ ਇਨਸਾਫ ਫਿਰ ਕਿਵੇਂ ਮਿਲੇਗਾ। ਤਾਂ ਹੁਣ ਇਹ ਦੇਖਣਾ ਹੋਵੇਗਾ ਇਸ ਮਾਮਲੇ ਦੇ ਵਿੱਚ ਅੱਗੇ ਕੀ ਕੁਝ ਕਾਰਵਾਈ ਹੁੰਦੀ ਹੈ।